ਪਿਛਲੇ ਦਿਨਾਂ 'ਚ ਮੇਰੇ ਸਨਮਾਨਯੋਗ ਪਿਤਾ ਸਰਦਾਰ ਹਰਦਿਆਲ ਸਿੰਘ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਅਕਾਲ ਚਲਾਣਾ ਕਰ ਗਏ। ਦਾਸ ਬਾਹਰ ਸੀ। ਅੱਜ ਪਿਤਾ ਜੀ ਦੇ ਸਰੀਰ ਦਾ ਦਾਹ ਸੰਸਕਾਰ ਕੀਤਾ ਗਿਆ ਹੈ। ਇਹ ਸੰਸਾਰ ਚੱਲੋ ਚੱਲੀ ਦਾ ਇੱਕ ਮੇਲਾ ਹੈ। ਪਿਛਲੇ ਸਾਲ ਸਨਮਾਨਯੋਗ ਬੀਜੀ ਸਾਡੇ ਚਲੇ ਗਏ, ਇਸ ਵਰੇ ਪਿਤਾ ਜੀ ਚਲੇ ਗਏ। ਮੈਨੂੰ ਤਾਂ ਬਸ ਬਾਬਾ ਫਰੀਦ ਸਾਹਿਬ ਜੀ ਦਾ ਇਹ ਬਚਨ ਯਾਦ ਆ ਰਿਹਾ ਹੈ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਹੈ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਹੈ, ਤੈਂ ਪਾਸਿਓਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਓ ਹੈ। ਸੱਚ ਇਹ ਹੈ, ਭਾਣਾ ਸ਼ਬਦ ਦੋ ਅੱਖਰਾਂ ਦਾ ਹੈ, ਪਰ ਭਾਣਾ ਮੰਨਣ ਲਈ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਤੇ ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਮੰਨਿਆ ਨਹੀਂ ਜਾਂਦਾ। ਅੱਜ ਜਿਤਨੀਆਂ ਸੰਗਤਾਂ ਪ੍ਰੇਮ ਸ਼ਰਧਾ ਵਾਲੀਆਂ ਆਈਆਂ, ਕੋਈ ਖੂਨ ਦਾ ਰਿਸ਼ਤਾ ਥੋੜਾ ਸਭ ਨਾਲ ਜੀ, ਸਿਰਫ ਸ਼ਬਦ ਦਾ ਰਿਸ਼ਤਾ ਹੈ, ਬਾਣੀ ਦਾ ਰਿਸ਼ਤਾ ਹੈ, ਸੰਗਤ ਦਾ ਰਿਸ਼ਤਾ ਹੈ। ਮੈਂ ਜਿਤਨੀਆਂ ਵੀ ਸ਼ਖਸੀਅਤਾਂ ਧਾਰਮਿਕ ਆਈਆਂ, ਰਾਜਨੀਤਿਕ ਆਈਆਂ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ। ਦੂਸਰਾ, ਆਪ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹਨਾ, ਕੱਲ ਨੂੰ ਘਰ ਸਹਿਜ ਪਾਠ ਰੱਖਿਆ ਜਾਏਗਾ ਜੀ ਸਾਢੇ ਨੌ ਵਜੇ। ਉਸ ਤੋਂ ਬਾਅਦ ਅੰਗੀਠਾ ਸਮੇਟਿਆ ਜਾਏਗਾ। ਰੋਜ਼ਾਨਾ ਸਾਰਾ ਦਿਨ ਸਹਿਜ ਪਾਠ ਹੋਇਆ ਕਰੇਗਾ ਜੀ। ਸ਼ਾਮ ਨੂੰ ਦੀਵਾਨ ਹੋਵੇਗਾ। ਤਿੰਨ ਤਰੀਕ ਨੂੰ ਸ਼ਨੀਚਰਵਾਰ ਹੈ ਮੇਰਾ ਖਿਆਲ, ਤਿੰਨ ਮਈ ਨੂੰ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਜਵੱਦੀ ਕਲਾਂ ਵਿਖੇ ਬਾਰਾਂ ਤੋਂ ਦੋ ਵਜੇ ਕੀਰਤਨ ਔਰ ਅੰਤਮ ਅਰਦਾਸ ਹੋਵੇਗੀ। ਤੁਹਾਡੇ ਰਾਹੀਂ ਦੇਸ਼ ਪ੍ਰਦੇਸ਼ ਜਿੱਥੇ ਜਿੱਥੇ ਵੀ ਸੰਗਤਾਂ ਨੇ ਇਸ ਘੜੀ ਵਿੱਚ ਦੁੱਖ ਸੁੱਖ ਤਾਂ ਮਾਲਕ ਦੀ ਆਗਿਆ ਹੈ ਜੀ। ਗੁਰੂ ਸਾਹਿਬ ਦੀ ਬਾਣੀ ਦਾ ਬਚਨ ਹੈ, ਆਗੈ ਦੇਖੋ ਡਉ ਜਲੈ ਪਾਛੇ ਹਰਿਓ ਅੰਗੂਰ। ਮਹਾਰਾਜ ਕਹਿੰਦੇ ਨੇ ਮੈਂ ਦੇਖ ਰਿਹਾ ਜੰਗਲ ਨੂੰ ਅੱਗ ਲੱਗੀ ਏ, ਅੱਗੇ ਅੱਗੇ ਵੱਡੇ ਰੁੱਖ ਸੜੀ ਜਾਂਦੇ ਆ, ਪਿੱਛੇ ਨਵੀਆਂ ਨਵੀਆਂ ਕਰੂੰਬਲਾਂ ਜਨਮ ਲੈ ਰਹੀਆਂ। ਬਸ ਆਹੀ ਸੰਸਾਰ ਹੈ ਜੀ, ਪੱਕੇ ਹੋਏ ਜਾਂਦੇ ਪਏ ਆ ਤੇ ਨਵੇਂ ਨਵੇਂ ਜਨਮ ਲੈ ਰਹੇ ਆ। ਇਸ ਖੇਡ ਵਿੱਚ ਸਤਿਗੁਰੂ ਦੇ ਭਾਣੇ ਨੂੰ ਸਾਨੂੰ ਸਭ ਨੂੰ ਮੰਨ ਲੈਣਾ ਚਾਹੀਦਾ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।